ਸਾਡੀ ਮਾਨ ਸਰਕਾਰੀ ਸਰਕਾਰ ਦੇ ਵਿੱਚ ਜੋ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ, ਉਹ ਇੱਕ ਬਹੁਤ ਵਧੀਆ ਤੋਹਫਾ ਵਾ ਕਿਸਾਨਾਂ ਭਰਾਵਾਂ ਨੂੰ। ਔਰ ਇਹ ਲੰਬੇ ਸਮੇਂ ਤੋਂ ਜੋ ਕਿਸਾਨ ਭਰਾਵਾਂ ਨੂੰ ਪੁਰਾਣੀ ਸਰਕਾਰਾਂ ਤੋਂ ਜੋ ਵਧੀਕੀਆਂ ਹੁੰਦੀ ਆਈ ਹੈ ਵਾ, ਉਹਦੇ ਉੱਤੇ ਮੱਦੇਨਜ਼ਰ ਰੱਖਦੇ ਹੋਏ ਅੱਜ ਮਾਨ ਸਰਕਾਰ ਨੇ ਸਾਡੇ ਕਿਸਾਨ ਭਾਈਚਾਰੇ ਲਈ, ਉਹਨਾਂ ਦੇ ਲਈ ਇੱਕ ਇਹੋ ਜਿਹੀ ਚੀਜ਼ ਲੈ ਕੇ ਆਏ ਹੋ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਵੇਗਾ। ਹਾਂ, ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸੇ ਐਸੇ ਕਿਸਾਨ ਸਾਡੇ, ਜ਼ਰੂਰੀ ਨਹੀਂ ਕਿ ਕਿਸੇ ਕੋਲ 9 ਏਕੜ ਹੈ, 10 ਏਕੜ ਹੈ, 15 ਏਕੜ ਜ਼ਮੀਨ ਹੈ, 20 ਏਕੜ ਜ਼ਮੀਨ ਹੈ। ਕਈ ਐਸੇ ਕਿਸਾਨ ਜੋ ਛੋਟੇ ਵਰਗ ਦੇ ਵੀ ਹੈਗੇ ਆ, ਜਿਨ੍ਹਾਂ ਨੂੰ ਕੋਈ ਸਿਰਫ 1 ਏਕੜ ਜਾਂ 2 ਏਕੜ ਆ, ਉਹਨਾਂ ਨੂੰ ਕਈ ਵਾਰੀ ਜ਼ਿਮੀਂਦਾਰਾਂ ਕੋਲ ਜਾ ਕੇ ਪੈਸੇ ਦੀ ਲੋੜ ਪੈਂਦੀ ਆ। ਪਰ ਅੱਜ ਮਾਨ ਸਰਕਾਰ ਨੇ ਇਹ ਚੀਜ਼ ਨੂੰ ਵੇਖਦੇ ਹੋਏ ਸਾਡੇ ਕਿਸਾਨ ਭਰਾਵਾਂ ਨੂੰ ਇੱਕ ਐਸੀ ਲੈਂਡ ਪਾਲਿਸੀ ਲੈ ਕੇ ਆਏ ਜਿਹਦੇ ਵਿੱਚ ਉਹ ਸਾਲਾਨਾ ਜਦ ਤੱਕ ਉਹਦੀ ਉਸਾਰੀ ਨਹੀਂ ਹੁੰਦੀ, ਉਹਦੇ ਵਿੱਚ ਸਰਕਾਰ ਵੱਲੋਂ ਕੋਈ ਕੰਮ ਨਹੀਂ ਕੀਤਾ ਜਾਂਦਾ, ਉਹਦਾ 50,000 ਰੁਪਏ ਸਾਲਾਨਾ ਦੇ ਦਿੱਤਾ ਜਾਵੇਗਾ। ਜਦੋਂ ਸਰਕਾਰ ਵੱਲੋਂ ਉਸ ਜਗ੍ਹਾ ਦੇ ਉੱਤੇ ਕੰਮ ਸਟਾਰਟ ਕਰ ਦਿੱਤਾ ਜਾਵੇਗਾ ਤਾਂ ਉਸ ਤੋਂ ਬਾਅਦ ਮਾਨ ਸਰਕਾਰ ਵੱਲੋਂ ਲੱਖ ਰੁਪਏ ਦਿੱਤਾ ਜਾਵੇਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰ ਸਾਲ 10% ਦਾ ਵਾਧਾ ਵੀ ਹੋਣਾ ਵਾ।
ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਬਾਰੇ ਸੋਚਿਆ। ਅੱਜ ਤੱਕ ਕਿਸਾਨ ਵੀਰ ਹਮੇਸ਼ਾ ਹੀ ਧਰਨੇ ਹੀ ਲਾਉਂਦੇ ਆਏ ਨੇ ਔਰ ਇਹ ਇੱਕ ਅਜਿਹੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਹੈ ਜਿਹੜੀ ਕਿਸਾਨਾਂ ਦੀ ਫੇਵਰ 'ਚ ਬੋਲਦੀ ਹੈ, ਚਾਹੇ ਉਹ ਲੈਂਡ ਪੂਲਿੰਗ ਨੂੰ ਲੈ ਕੇ ਹੋਵੇ, ਚਾਹੇ ਉਹ ਨਹਿਰੀ ਪਾਣੀ ਦਾ ਮਕਸਦ ਹੋਵੇ। ਸਰਕਾਰ ਜ਼ਮੀਨ ਐਕਵਾਇਰ ਕਰਦੀ ਹੈ ਤੇ ਸਟਾਰਟਿੰਗ ਤੇ ਉਹਨਾਂ ਨੂੰ 50,000 ਰੁਪਇਆ ਸਾਲਾਨਾ ਮਿਲੇਗਾ ਔਰ ਉਸ ਤੋਂ ਬਾਅਦ ਜਦੋਂ ਉੱਥੇ ਕੰਮ ਸਟਾਰਟ ਹੋ ਜਾਏਗਾ, ਜਦੋਂ ਉਹਨਾਂ ਦੀ ਕੰਮ ਡਿਵੈਲਪਮੈਂਟ ਉਸਾਰੀ ਚਾਲੂ ਹੋ ਜਾਏਗੀ ਤੇ ਲੱਖ ਰੁਪਇਆ ਸਾਲਾਨਾ ਮਿਲੂਗਾ। ਔਰ ਇਸ ਦੇ ਨਾਲ ਨਾਲ 10% ਵਾਧਾ ਵੀ ਹੈ ਔਰ ਇੱਥੇ ਹੀ ਕਿਸਾਨ ਭਰਾ ਇਹਦੇ ਤੇ ਲੋਨ ਵੀ ਲੈ ਸਕਦੇ ਨੇ। ਔਰ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਸਰਕਾਰ ਨੇ ਕੀਤੀ ਹੈ ਕਿ ਜਦੋਂ ਅਗਰ ਜੇਕਰ ਜਿਹਦੀ ਜ਼ਮੀਨ ਦਾ ਮਾਲਕ ਹੈ, ਜੇਕਰ ਉਹ ਆਪਣੀ ਜਗ੍ਹਾ ਨਹੀਂ ਲੈਂਦਾ, ਕਮਰਸ਼ੀਅਲ ਥਾਂ ਨਹੀਂ ਲੈਂਦਾ, ਤੇ ਉਹਨੂੰ ਆਪਾਂ ਘਰੇਲੂ ਜਗ੍ਹਾ ਦੇ ਵਿੱਚ ਆਪਾਂ ਲੈਣਾ ਚਾਹੁੰਦੇ ਆ ਤੇ ਉਹਦਾ 3 ਗੁਣਾ ਜਿਹੜਾ ਉਹਨੂੰ ਵਧਾ ਕੇ ਜਿਹੜੀ ਜ਼ਮੀਨ ਦਿੱਤੀ ਜਾਊਗੀ। ਇਸ ਕਰਕੇ ਜਿਹੜਾ ਇਹ ਫੈਸਲਾ ਹੈ, ਇਹ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ ਔਰ ਕਿਸਾਨ ਜਿਹੜੇ ਨੇ, ਜਿਹੜੇ ਸਹੀ ਕਿਸਾਨ ਨੇ, ਉਹ ਇਸ ਫੈਸਲੇ ਦਾ ਸਵਾਗਤ ਕਰ ਰਹੇ ਨੇ।
ਬਹੁਤ ਵਧੀਆ ਤੋਹਫਾ ਜੀ ਕਿਸਾਨਾਂ ਲਈ। ਮਤਲਬ ਕਿਸਾਨਾਂ ਨੂੰ ਇਹਦੇ 'ਚ ਉਹਨਾਂ ਨੂੰ ਜਦੋਂ ਕਮਰਸ਼ੀਅਲ ਜਗ੍ਹਾ ਵੀ ਦਿੱਤੀ ਜਾਂਦੀ, ਉਹ ਆਪਣਾ ਰੁਜ਼ਗਾਰ ਕਰ ਸਕਦੇ ਆ ਉੱਥੇ। ਜੇ ਉਹ ਨਹੀਂ ਵੀ ਲੈਣਾ ਚਾਹੁੰਦੇ ਤਾਂ ਉਹਨਾਂ ਨੂੰ 3 ਗੁਣਾ ਵੀ ਦਿੱਤਾ ਜਾਂਦਾ। ਮਾਨ ਸਰਕਾਰ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਬੋਲੀ ਹੈ ਤੇ ਕਿਸਾਨਾਂ ਦੇ ਹੱਕ 'ਚ ਵੀ ਬੋਲਦੀ ਰਹੇਗੀ। ਬਿਲਕੁਲ ਜੀ, ਫਾਇਦਾ ਹੋਏਗਾ ਜ਼ਰੂਰ ਜੀ। ਜਿੱਦਾਂ ਚਿਰ ਉਹ ਕਿਸਾਨ ਦੀ ਮੰਨ ਲਓ ਜ਼ਮੀਨ ਆ ਜਿਹੜੀ, ਉਹ ਨਹੀਂ, ਉਹ ਉੱਤੇ ਕੋਈ ਉਸਾਰੀ ਨਹੀਂ ਹੁੰਦੀ, ਓਨੀ ਦੇਰ ਕਿਸਾਨ ਆਪਣੀ ਖੇਤੀ ਵੀ ਕਰ ਸਕਦਾ ਹੈ ਤੇ ਪਲੱਸ ਪ੍ਰਤੀ ਏਕੜ ਸਾਲ ਦਾ 50,000 ਰੁਪਈਆ ਉਹਨੂੰ ਮਿਲੇਗਾ। ਜਦੋਂ ਤੇ ਡਿਵੈਲਪਮੈਂਟ ਚਾਲੂ ਹੋ ਜਾਂਦੀ ਆ, ਉਦੋਂ ਉਹਨੂੰ 1 ਲੱਖ ਰੁਪਈਆ ਸਾਲਾਨਾ ਮਿਲੇਗਾ।
ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਆ ਕਿ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਇਹ ਸਕੀਮ ਲੈ ਕੇ ਆਏ ਨੇ, ਲੈਂਡ ਪੂਲਿੰਗ ਸਕੀਮ ਜਿਹੜੀ ਆ, ਔਰ ਕਿਸਾਨ ਭਰਾ ਵੀ ਇਹਦੇ ਵਿੱਚ ਬਹੁਤ ਖੁਸ਼ ਨੇ। ਔਰ ਮੈਂ ਚਾਹੁੰਦਾ ਕਿ ਇੱਕ ਅਜਿਹੀ ਸਰਕਾਰ ਹੀ ਇਹੋ ਜਿਹੀ ਆਈ ਆ ਕਿ ਜਿਹੜੇ ਕਿਸਾਨਾਂ ਨੂੰ ਛੱਡ ਕੇ ਹਰ ਧਰਮ ਦਾ, ਹਰ ਕੋਈ ਵੀ ਪੰਜਾਬ ਨੂੰ ਲੈ ਕੇ ਕੋਈ ਵੀ ਪਾਲਿਸੀ ਹੈ, ਇਹ ਪੰਜਾਬ ਹਿੱਤ ਦੇ ਵਿੱਚ ਪਾਲਿਸੀ ਆ ਰਹੀ ਹੈ, ਚਾਹੇ ਹੈਲਥ ਨੂੰ ਲੈ ਕੇ ਹੋਵੇ, ਚਾਹੇ ਕਿਸਾਨਾਂ ਨੂੰ ਲੈ ਕੇ ਹੋਵੇ, ਆਮ ਵਰਗ ਨੂੰ ਲੈ ਕੇ ਇਹ ਜਿਹੜੀਆਂ ਪਾਲਿਸੀਆਂ ਨੇ, ਸਰਕਾਰ ਬਹੁਤ ਵਧੀਆ ਪਾਲਿਸੀ ਲਿਆ ਰਹੀ ਹੈ।
ਮਨਜੀਤ ਸਿੰਘ ਬੋਰਾ। ਲੈਂਡ ਪੂਲਿੰਗ ਲਈ ਕਿਸਾਨਾਂ ਲਈ ਬਹੁਤ ਵਧੀਆ ਆ, ਜੋ ਕਿ ਦੂਜੀਆਂ ਪਾਰਟੀਆਂ ਬਹੁਤ ਅਫਵਾਹ ਉਡਾ ਲਈ ਆ ਵੀ ਬਹੁਤ ਮਾੜੀ ਚੀਜ਼ ਆ। ਲੈਂਡ ਪੂਲਿੰਗ ਦਾ ਇੱਦਾਂ ਕਿ ਜਿੰਨਾ ਜਦੋਂ ਕਿਸਾਨ ਆਪਣੀ ਜ਼ਮੀਨ ਦਿੰਦਾ ਆ, ਉਦੋਂ ਉਹਨੂੰ 50,000 ਰੁਪਇਆ ਪ੍ਰਤੀ ਏਕੜ, ਠੀਕ ਹੈ। ਜਦੋਂ ਉੱਤੇ ਡਿਵੈਲਪਮੈਂਟ ਚਾਲੂ ਹੋ ਜਾਂਦੀ ਹੈ, ਉਦੋਂ ਉਹਨੂੰ 1 ਲੱਖ ਰੁਪਇਆ ਪ੍ਰਤੀ ਸਾਲਾਨਾ ਉਹਨੂੰ ਪ੍ਰਤੀ ਏਕੜ ਦਿੱਤਾ ਜਾਂਦਾ ਹੈ। ਤੇ ਬਾਕੀ ਜਿੱਥੇ ਰਹੀ ਕਿਸਾਨਾਂ ਦੀ ਗੱਲ, ਜਦੋਂ ਉੱਤੇ ਡਿਵੈਲਪਮੈਂਟ ਪੂਰੀ ਹੋ ਜਾਂਦੀ ਆ, ਉਦੋਂ ਉਹਨਾਂ ਨੂੰ ਉੱਥੇ ਮਤਲਬ ਕਿ 1000 ਗੱਜ ਦੇ ਪਲਾਟ ਹੋ ਗਏ, 200 ਗੱਜ ਦੇ, ਜੇ ਉਹ ਕਮਰਸ਼ੀਅਲ 'ਚ ਲੈਣਾ ਚਾਹੁੰਦਾ 200, ਮਤਲਬ ਅਲੱਗ-ਅਲੱਗ ਮਿਲਦੇ ਆ ਉਹਨਾਂ ਨੂੰ। ਜੇ ਉਹ ਨਹੀਂ ਵੀ ਲੈਣਾ ਚਾਹੁੰਦਾ ਤੇ ਉਹਦਾ ਉਹਨੂੰ ਮਤਲਬ ਵੀ 3 ਗੁਣਾ ਉਹਨੂੰ ਉਹਦੀ ਅਮਾਉਂਟ ਮਿਲਦੀ ਆ ਤੇ ਹਰ ਸਾਲ ਉਹਦੇ 'ਚ 10% ਵਾਧਾ ਵੀ ਕੀਤਾ ਜਾਂਦਾ। ਬਹੁਤ ਵਧੀਆ ਤੋਹਫ਼ਾ ਜੀ ਕਿਸਾਨਾਂ ਲਈ, ਮਤਲਬ ਕਿਸਾਨਾਂ ਨੂੰ ਇਹਦੇ 'ਚ ਉਹਨਾਂ ਨੂੰ ਜਦੋਂ ਕਮਰਸ਼ੀਅਲ ਜਗ੍ਹਾ ਵੀ ਦਿੱਤੀ ਜਾਂਦੀ, ਉਹ ਆਪਣਾ ਰੁਜ਼ਗਾਰ ਕਰ ਸਕਦੇ ਆ ਉੱਥੇ। ਜੇ ਉਹ ਨਹੀਂ ਵੀ ਲੈਣਾ ਚਾਹੁੰਦੇ ਤਾਂ ਉਹਨਾਂ ਨੂੰ 3 ਗੁਣਾ ਵੀ ਦਿੱਤਾ ਜਾਂਦਾ। ਮਾਨ ਸਰਕਾਰ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਬੋਲੀ ਹੈ ਤੇ ਕਿਸਾਨਾਂ ਦੇ ਹੱਕ 'ਚ ਵੀ ਬੋਲਦੀ ਰਹੇਗੀ। ਬਿਲਕੁਲ ਜੀ, ਫਾਇਦਾ ਹੋਏਗਾ ਜ਼ਰੂਰ ਜੀ। ਜਿੱਦਾਂ ਚਿਰ ਉਹ ਕਿਸਾਨ ਦੀ ਮੰਨ ਲਓ ਜ਼ਮੀਨ ਆ ਜਿਹੜੀ, ਉਹ ਨਹੀਂ, ਉਹ ਉੱਤੇ ਕੋਈ ਉਸਾਰੀ ਨਹੀਂ ਹੁੰਦੀ, ਓਨੀ ਦੇਰ ਕਿਸਾਨ ਆਪਣੀ ਖੇਤੀ ਵੀ ਕਰ ਸਕਦਾ ਹੈ ਤੇ ਪਲੱਸ ਪ੍ਰਤੀ ਏਕੜ ਸਾਲ ਦਾ 50,000 ਰੁਪਈਆ ਉਹਨੂੰ ਮਿਲੇਗਾ। ਜਦੋਂ ਉੱਤੇ ਡਿਵੈਲਪਮੈਂਟ ਚਾਲੂ ਹੋ ਜਾਂਦੀ ਆ, ਉਦੋਂ ਉਹਨੂੰ 1 ਲੱਖ ਰੁਪਈਆ ਸਾਲਾਨਾ ਮਿਲੇਗਾ।
ਮੇਰਾ ਨਾਮ ਸਰ ਸਨੀ ਮਸੀਹ ਹੈ। ਸਰ, ਆਮ ਆਦਮੀ ਪਾਰਟੀ ਮਾਨ ਸਰਕਾਰੀ ਸਰਕਾਰ ਦੇ ਵਿੱਚ ਜੋ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ, ਉਹ ਇੱਕ ਬਹੁਤ ਵਧੀਆ ਤੋਹਫ਼ਾ ਵਾ ਕਿਸਾਨਾਂ ਭਰਾਵਾਂ ਨੂੰ। ਔਰ ਇਹ ਲੰਬੇ ਸਮੇਂ ਤੋਂ ਜੋ ਕਿਸਾਨ ਭਰਾਵਾਂ ਨੂੰ ਪੁਰਾਣੀ ਸਰਕਾਰਾਂ ਤੋਂ ਜੋ ਵਧੀਕੀਆਂ ਹੁੰਦੀ ਆਈ ਹੈ ਵਾ, ਉਹਦੇ ਉੱਤੇ ਮੱਦੇਨਜ਼ਰ ਰੱਖਦੇ ਹੋਏ ਅੱਜ ਮਾਨ ਸਰਕਾਰ ਨੇ ਸਾਡੇ ਕਿਸਾਨ ਭਾਈਚਾਰੇ ਲਈ, ਉਹਨਾਂ ਦੇ ਲਈ ਇੱਕ ਇਹੋ ਜਿਹੀ ਚੀਜ਼ ਲੈ ਕੇ ਆਏ ਹੋ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਵੇਗਾ। ਹੁਣ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸੇ ਐਸੇ ਕਿਸਾਨ ਸਾਡੇ, ਜ਼ਰੂਰੀ ਨਹੀਂ ਕਿ ਕਿਸੇ ਕੋਲ 9 ਏਕੜ ਹੈ, 10 ਏਕੜ ਹੈ, 15 ਏਕੜ ਜ਼ਮੀਨ ਹੈ, 20 ਏਕੜ ਜ਼ਮੀਨ ਹੈ। ਕਈ ਐਸੇ ਕਿਸਾਨ ਜੋ ਛੋਟੇ ਵਰਗ ਦੇ ਵੀ ਹੈਗੇ ਆ, ਜਿਨ੍ਹਾਂ ਨੂੰ ਕੋਈ ਸਿਰਫ 1 ਏਕੜ ਜਾਂ 2 ਏਕੜ ਆ, ਉਹਨਾਂ ਨੂੰ ਕਈ ਵਾਰੀ ਜ਼ਮੀਂਦਾਰਾਂ ਕੋਲ ਜਾ ਕੇ ਪੈਸੇ ਦੀ ਲੋੜ ਪੈਂਦੀ ਆ। ਪਰ ਅੱਜ ਮਾਨ ਸਰਕਾਰ ਨੇ ਇਹ ਚੀਜ਼ ਨੂੰ ਵੇਖਦੇ ਹੋਏ ਸਾਡੇ ਕਿਸਾਨ ਭਰਾਵਾਂ ਨੂੰ ਇੱਕ ਐਸੀ ਲੈਂਡ ਪਾਲਿਸੀ ਲੈ ਕੇ ਆਏ ਜਿਹਦੇ ਵਿੱਚ ਉਹ ਸਾਲਾਨਾ ਜਦ ਤੱਕ ਉਹਦੀ ਉਸਾਰੀ ਨਹੀਂ ਹੁੰਦੀ, ਉਹਦੇ ਵਿੱਚ ਸਰਕਾਰ ਵੱਲੋਂ ਕੋਈ ਕੰਮ ਨਹੀਂ ਕੀਤਾ ਜਾਂਦਾ, ਉਹਦਾ 50,000 ਰੁਪਏ ਸਾਲਾਨਾ ਦੇ ਦਿੱਤਾ ਜਾਵੇਗਾ। ਜਦੋਂ ਸਰਕਾਰ ਵੱਲੋਂ ਉਸ ਜਗ੍ਹਾ ਦੇ ਉੱਤੇ ਕੰਮ ਸਟਾਰਟ ਕਰ ਦਿੱਤਾ ਜਾਵੇਗਾ ਤਾਂ ਉਸ ਤੋਂ ਬਾਅਦ ਮਾਨ ਸਰਕਾਰ ਵੱਲੋਂ ਲੱਖ ਰੁਪਏ ਦਿੱਤਾ ਜਾਵੇਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰ ਸਾਲ 10% ਦਾ ਵਾਧਾ ਵੀ ਹੋਣਾ ਵਾ। ਔਰ ਤੁਸੀਂ ਵੇਖ ਸਕਦੇ ਹੋ ਕਿ ਜੋ ਪਿਛਲੀ ਸਰਕਾਰਾਂ ਦੇ ਵਿੱਚ ਜੋ ਆਪਣੇ ਪ੍ਰਾਪਰਟੀ ਡੀਲਰ ਹੈ, ਅਗਲੀ ਪ੍ਰੋਬਲਮ ਕਿੱਥੇ ਹੁੰਦੀ, ਜਦੋਂ ਅਸੀਂ ਪ੍ਰਾਪਰਟੀ ਡੀਲਰਾਂ ਕੋਲ ਜ਼ਮੀਨਾਂ ਖਰੀਦਦੇ ਹਾਂ, ਤੁਸੀਂ ਵੇਖੋ ਕਿ ਮੋਸਟਲੀ ਜਗ੍ਹਾ ਦੇ ਵਿੱਚ ਹੁੰਦਾ ਕੀ ਆ, ਨਾ ਉਸ ਜਗ੍ਹਾ ਦੀ ਸੀਵਰੇਜ ਦੀ ਕੋਈ ਹੱਲ ਕੀਤਾ ਜਾਂਦਾ, ਨਾ ਉੱਥੇ ਬੱਤੀ ਦੇ ਕਨੈਕਸ਼ਨ ਹੁੰਦੀ ਆ। ਉਹ ਕੀ ਕਰਦੇ ਕਿ ਫਟਾਫਟ ਆਪਣੇ ਕੰਮਕਾਰ ਨੂੰ ਨਿਬੇੜ ਕੇ ਪਲਾਟ ਵੇਚ ਦਿੰਦੇ ਆ। ਔਰ ਜਦੋਂ ਪਲਾਟ ਉਸ ਘਰ ਦਾ ਵਿਕਰੇਤਾ ਖਰੀਦ ਲੈਂਦਾ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹ ਉਸ ਚੀਜ਼ ਦੀ ਉਡੀਕ ਕਰਦਾ ਕਿ ਮੇਰੇ ਇਸ ਕਲੋਨੀ ਦੇ ਵਿੱਚ ਸੀਵਰੇਜ ਦੀ ਦਿੱਕਤ ਨਾ ਹੋਵੇ, ਇਲੈਕਟ੍ਰਿਸਿਟੀ ਦੀ ਕੋਈ ਮੁਸ਼ਕਿਲ ਨਾ ਆਵੇ, ਪਾਰਕਿੰਗ ਦੀ ਕੋਈ ਮੁਸ਼ਕਿਲ ਨਾ ਆਵੇ। ਪਰ ਜਦੋਂ ਇਹ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਹ ਸਾਰੇ ਕਲੋਨੀ ਦੇ ਲੋਕ ਆ ਸਰਕਾਰਾਂ ਤੋਂ ਦੋਸ਼ ਲਾਉਂਦੇ ਆ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਅਸੀਂ ਕਦੇ ਵੀ ਕੋਈ ਜ਼ਮੀਨ ਖਰੀਦਣਾ, ਇੱਕ ਬਹੁਤ ਵੱਡਾ ਲੈਂਡ ਮਾਫੀਆ ਚੱਲ ਰਿਹਾ ਵਾ। ਹੁੰਦਾ ਕੀ ਆ ਕਿ ਜਿਹੜੇ ਪ੍ਰਾਪਰਟੀ ਡੀਲਰ ਹੁੰਦੇ ਆ, ਉਹ ਇੱਕ ਜ਼ਮੀਨ ਨੂੰ ਖਰੀਦਦੇ ਆ, ਉਸ ਜ਼ਮੀਨ ਦਾ ਪਲਾਟ ਕੱਟਦੇ ਆ, ਤਾਂ ਉੱਤੋਂ ਜੋ ਗਾਹਕਾਂ ਨੂੰ ਜੋ ਡੀਲ ਕਰਕੇ ਵੇਚਦੇ ਆ, ਉਹ ਉਸ ਡੀਲ ਉੱਤੇ ਆਪਣੇ ਪੂਰੇ ਨਹੀਂ ਹੋ ਪਾਉਂਦੇ। ਉਹ ਤਾਂ ਵੀ ਜ਼ਮੀਨ ਵੇਚ ਕੇ ਚੱਲ ਜਾਂਦੇ ਆ, ਪਰ ਜਿਹੜੇ ਉੱਥੇ ਵਸਨੀਕ ਹੁੰਦੇ, ਜਿਹੜੇ ਉੱਥੇ ਦੇ ਨਿਵਾਸੀ ਹੁੰਦੇ ਆ, ਉਹਨਾਂ ਨੂੰ ਜੋ ਮੁਸ਼ਕਿਲਾਂ ਦਿੱਕਤਾਂ ਆਉਂਦੀਆਂ, ਨਾ ਉਹ ਪ੍ਰਾਪਰਟੀ ਡੀਲਰ ਨੂੰ ਕਹਿਣ ਜੋਗੇ ਹੁੰਦੇ ਆ, ਨਾ ਉਹ ਸਰਕਾਰ ਤੋਂ ਕਹਿਣ ਜੋਗੇ ਹੁੰਦੇ। ਫਿਰ ਉਹਨਾਂ ਨੂੰ ਕਈ ਜਗ੍ਹਾ ਤੇ ਆਪਣੀ ਐਨਓਸੀਆਂ ਲੈਣੀ ਪੈਂਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਬਹੁਤ ਸਾਰੀ ਮੁਸ਼ਕਿਲਾਂ ਆਉਂਦੀਆਂ ਵਾ। ਇਸ ਚੀਜ਼ ਨੂੰ ਲੈਂਦੇ ਹੋਏ ਕਿ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਦੀ ਦਿੱਕਤ ਨਾ ਆਵੇ ਔਰ ਜੋ ਸਾਡੇ ਕਿਸਾਨ ਭਰਾ ਵਾ, ਜੋ ਜ਼ਮੀਂਦਾਰ ਭਰਾ ਨੇ, ਜਿਨ੍ਹਾਂ ਕੋਲ ਕਿਤੇ ਨਾ ਕਿਤੇ ਆਏ ਦੀ ਮੁਸ਼ਕਿਲ ਆਉਂਦੀ ਹੈ, ਇਹ ਦੋਵਾਂ ਚੀਜ਼ਾਂ ਨੂੰ ਰੱਖਦੇ ਹੋਏ ਸਰਕਾਰ ਨੇ ਪਾਲਿਸੀ ਲੈ ਕੇ ਆਏ। ਹਾਂਜੀ, ਬਿਲਕੁਲ ਹੀ ਸਰ। ਦੇਖੋ, ਜਦ ਤੱਕ ਸਰਕਾਰ ਇਸ ਚੀਜ਼ ਦਾ ਪੂਰਾ ਡਿਵੈਲਪਮੈਂਟ ਕਰਕੇ ਹੈਂਡਓਵਰ ਨਹੀਂ ਲੈਂਦੇ, ਉਦੋਂ ਤੱਕ ਕਿਸਾਨ ਭਰਾ ਸਾਡਾ ਉਹਦੇ ਥਰੂ ਲੋਨ ਵੀ ਲੈ ਸਕਦਾ ਵਾ।
ਮੇਰਾ ਨਾਮ ਅਮਿਤ ਸੋਢੀ ਜੀ। ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਬਾਰੇ ਸੋਚਿਆ। ਅੱਜ ਤੱਕ ਕਿਸਾਨ ਵੀਰ ਹਮੇਸ਼ਾ ਹੀ ਧਰਨੇ ਹੀ ਲਾਉਂਦੇ ਆਏ ਨੇ ਔਰ ਇਹ ਇੱਕ ਅਜਿਹੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਹੈ, ਜਿਹੜੀ ਕਿਸਾਨਾਂ ਦੀ ਫੇਵਰ 'ਚ ਬੋਲ ਰਹੀ ਹੈ, ਚਾਹੇ ਉਹ ਲੈਂਡ ਪੂਲਿੰਗ ਨੂੰ ਲੈ ਕੇ ਹੋਵੇ, ਚਾਹੇ ਉਹ ਨਹਿਰੀ ਪਾਣੀ ਦਾ ਮਕਸਦ ਹੋਵੇ, ਚਾਹੇ ਕੋਈ ਵੀ ਕਿਸਾਨਾਂ ਦੇ ਹੱਕ 'ਚ ਮਸਲਾ ਹੋਵੇ। ਹੁਣ ਜਿੱਦਾਂ ਆਪਾਂ ਲੈਂਡ ਪੂਲਿੰਗ ਦੀ ਗੱਲ ਕਰ ਲਈਏ, ਅਗਰ ਕਿਸਾਨ ਭਰਾ ਜਦੋਂ ਆਪਣੀ ਜ਼ਮੀਨ ਦਿੰਦੇ ਨੇ ਔਰ ਅਗਰ ਜਿੰਨੀ ਦੇਰ ਤੱਕ ਕੰਮ ਸ਼ੁਰੂ ਨਹੀਂ ਹੁੰਦਾ, ਉਹਦੇ ਵਿੱਚ ਖੇਤੀ ਵੀ ਕਰ ਸਕਦੇ ਨੇ। ਦੂਸਰਾ, ਅਗਰ ਜਦੋਂ ਵੀ ਇਹ ਕਿਸਾਨ ਭਰਾ ਜਦੋਂ ਸਰਕਾਰ ਜ਼ਮੀਨ ਐਕਵਾਇਰ ਕਰਦੀ ਹੈ ਤੇ ਸਟਾਰਟਿੰਗ ਤੇ ਉਹਨਾਂ ਨੂੰ 50,000 ਰੁਪਇਆ ਸਾਲਾਨਾ ਮਿਲੇਗਾ ਔਰ ਉਸ ਤੋਂ ਬਾਅਦ ਜਦੋਂ ਉੱਥੇ ਕੰਮ ਸਟਾਰਟ ਹੋ ਜਾਏਗਾ, ਜਦੋਂ ਉਹਨਾਂ ਦੀ ਕੰਮ ਡਿਵੈਲਪਮੈਂਟ ਉਹ ਸਾਰੀ ਚਾਲੂ ਹੋ ਜਾਏਗੀ, ਤੇ ਲੱਖ ਰੁਪਇਆ ਸਾਲਾਨਾ ਮਿਲੂਗਾ ਔਰ ਇਸ ਦੇ ਨਾਲ ਨਾਲ 10% ਵਾਧਾ ਵੀ ਹੈ ਔਰ ਇੱਥੇ ਹੀ ਕਿਸਾਨ ਭਰਾ ਇਹਦੇ ਤੇ ਲੋਨ ਵੀ ਲੈ ਸਕਦੇ ਨੇ। ਔਰ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਸਰਕਾਰ ਨੇ ਕੀਤੀ ਹੈ ਕਿ ਜਦੋਂ ਅਗਰ ਜੇਕਰ ਜਿਹਦੀ ਜ਼ਮੀਨ ਦਾ ਮਾਲਕ ਹੈ, ਜੇਕਰ ਉਹ ਆਪਣੀ ਜਗ੍ਹਾ ਨਹੀਂ ਲੈਂਦਾ, ਕਮਰਸ਼ੀਅਲ ਥਾਂ ਨਹੀਂ ਲੈਂਦਾ, ਤੇ ਉਹਨੂੰ ਆਪਾਂ ਘਰੇਲੂ ਜਗ੍ਹਾ ਦੇ ਵਿੱਚ ਆਪਾਂ ਲੈਣਾ ਚਾਹੁੰਦੇ ਆ ਤੇ ਉਹਦਾ 3 ਗੁਣਾ ਜਿਹੜਾ ਉਹਨੂੰ ਵਧਾ ਕੇ ਜਿਹੜੀ ਜ਼ਮੀਨ ਦਿੱਤੀ ਜਾਊਗੀ। ਇਸ ਕਰਕੇ ਜਿਹੜਾ ਇਹ ਫੈਸਲਾ ਹੈ, ਇਹ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ ਔਰ ਕਿਸਾਨ ਜਿਹੜੇ ਨੇ, ਜਿਹੜੇ ਸਹੀ ਕਿਸਾਨ ਨੇ, ਉਹ ਇਸ ਫੈਸਲੇ ਦਾ ਸਵਾਗਤ ਕਰ ਰਹੇ ਨੇ। ਔਰ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਹਮੇਸ਼ਾ ਭੰਡਦੀਆਂ ਹੀ ਆਈਆਂ ਨੇ। ਅਗਰ ਕੋਈ ਚੰਗਾ ਕੰਮ ਵੀ ਸਰਕਾਰ ਕਰਦੀ ਹੈ ਤੇ ਉਹਨੂੰ ਵੀ ਭੰਡਦੀਆਂ ਨਜ਼ਰ ਆਉਂਦੀਆਂ ਨੇ। ਅਗਰ ਜੇਕਰ ਉਹ ਭੰਡਦੇ ਨਜ਼ਰ ਆਉਂਦੇ ਨੇ, ਅਗਰ ਜਾਂ ਦੂਜੀ ਸਰਕਾਰ ਡਿਫੈਂਡ ਕਰਦੀ ਹੈ ਚੀਜ਼ ਨੂੰ, ਤੇ ਇਹਦਾ ਮਤਲਬ ਸਮਝ ਆਉਂਦੀ ਹੈ ਕਿ ਵਾਕਈ ਹੀ ਸਰਕਾਰ ਨੇ ਕੋਈ ਵਧੀਆ ਕੰਮ ਕੀਤਾ। ਔਰ ਆਪਾਂ ਇਸ ਚੀਜ਼ ਦਾ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਆ ਕਿ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਇਹ ਸਕੀਮ ਲੈ ਕੇ ਆਏ ਨੇ, ਲੈਂਡ ਪੂਲਿੰਗ ਸਕੀਮ ਜਿਹੜੀ ਆ, ਔਰ ਕਿਸਾਨ ਭਰਾ ਵੀ ਇਹਦੇ ਵਿੱਚ ਬਹੁਤ ਖੁਸ਼ ਨੇ। ਔਰ ਮੈਂ ਚਾਹੁੰਦਾ ਕਿ ਇੱਕ ਅਜਿਹੀ ਸਰਕਾਰ ਹੀ ਇਹੋ ਜਿਹੀ ਆਈ ਆ ਕਿ ਜਿਹੜੇ ਕਿਸਾਨਾਂ ਨੂੰ ਛੱਡ ਕੇ ਹਰ ਧਰਮ ਦਾ, ਹਰ ਕੋਈ ਵੀ ਪੰਜਾਬ ਨੂੰ ਲੈ ਕੇ ਕੋਈ ਵੀ ਪਾਲਿਸੀ ਹੈ, ਇਹ ਪੰਜਾਬ ਹਿੱਤ ਦੇ ਵਿੱਚ ਪਾਲਿਸੀ ਆ ਰਹੀ ਹੈ, ਚਾਹੇ ਹੈਲਥ ਨੂੰ ਲੈ ਕੇ ਹੋਵੇ, ਚਾਹੇ ਕਿਸਾਨਾਂ ਨੂੰ ਲੈ ਕੇ ਹੋਵੇ, ਆਮ ਵਰਗ ਨੂੰ ਲੈ ਕੇ ਇਹ ਜਿਹੜੀਆਂ ਪਾਲਿਸੀਆਂ ਨੇ, ਸਰਕਾਰ ਬਹੁਤ ਵਧੀਆ ਪਾਲਿਸੀ ਲਿਆ ਰਹੀ ਹੈ। ਸੋ ਇਸ ਕਰਕੇ ਮੈਂ ਇੰਨੇ ਸ਼ਬਦਾਂ ਦੇ ਨਾਲ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਔਰ ਅੱਗੇ ਵੀ ਸੋਚਦੇ ਕਿ ਜੋ ਭਗਵੰਤ ਸਿੰਘ ਜੀ ਮਾਨ ਨੇ, ਪੰਜਾਬ ਦੇ ਲਈ ਇਦਾਂ ਹੀ ਪਹਿਰਾ ਦਿੰਦੇ ਰਹਿਣਗੇ।